ਅਗਲੀ ਗੱਲ ਕਰੀਏ, ਮੈਟਾ ਦਾ ਇੱਕ Tool ਜਿਸ ਦਾ ਨਾਮ ਸੀ ਕਰਾਊਡ ਟੈਂਗਲ, ਜੋ ਕਿ ਡਿਸਇਨਫੋਰਮੇਸ਼ਨ, ਜਾਣੀ ਕਿ ਗਲਤ ਜਾਣਕਾਰੀ ਜੋ ਸੋਸ਼ਲ ਮੀਡੀਆ ਦੇ ਉੱਤੇ ਆ ਜਾਂ ਫੇਸਬੁੱਕ ਤੇ ਆ, ਇੰਸਟਾਗ੍ਰਾਮ ਤੇ ਆ, ਉਸ ਨੂੰ ਫਾਈਟ ਕਰਨ ਦੇ ਲਈ ਹੁੰਦਾ ਸੀ, ਉਹਨਾਂ ਨੇ ਅਮਰੀਕੀ ਇਲੈਕਸ਼ਨਾਂ ਤੋਂ ਤਿੰਨ ਮਹੀਨੇ ਪਹਿਲਾਂ ਸ਼ਟ ਡਾਊਨ ਕਰ ਦਿੱਤਾ ਆ। ਟੈਕ ਬ੍ਰੋ ਜ਼ਕਰਬਰਗ ਨੇ ਇਹ ਫੈਸਲਾ ਕਿਉਂ ਲਿਆ? ਕਿ ਉਹ ਵੀ ਹੁਣ ਅ, ਜਿਹੜੇ ਈਲਨ ਮਸਕ ਦੇ ਰਾਹ ਦੇ ਉੱਤੇ ਚੱਲੇਗਾ ਤਾਂ ਜੋ ਉਸ ਨੂੰ ਆ ਰਹੀ ਜਿਹੜੀ ਸੰਭਾਵੀ ਸਰਕਾਰ ਆ ਉਸ ਤੋਂ ਕੋਈ ਫਾਇਦਾ ਮਿਲ ਸਕੇ? ਇਸ ਟਾਈਮ ਕਹਿੰਦੇ ਵੀ ਸੈਂਕੜੇ ਹੀ ਰਿਸਰਚਰਸ, ਅਕੈਡਮਿਕਸ, ਪੋਲੀਟੀਸ਼ੀਅਨਸ ਤੇ ਰੈਗੂਲੇਟਰਸ ਨੇ ਅ, ਜਿਹੜੀਆਂ ਚਿੱਠੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ, ਮੈਟਾ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਬਿਆਨ ਦੇ ਦਿੱਤੇ ਵੀ ਭਾਈ ਤੁਸੀਂ ਇਹ ਜਿਹੜਾ ਕਰਾਊਡ ਟੈਂਗਲ Tool ਆ ਉਹ ਕਿਉਂ ਬੰਦ ਕਰ ਰਹੇ ਆ? ਆਲਰੇਡੀ ਜਿਹੜਾ ਫੇਸਬੁੱਕ ਆ ਫੇਕ ਨਿਊਜ਼, ਡਿਸਇਨਫੋਰਮੇਸ਼ਨ, ਮਿਸਇਨਫੋਰਮੇਸ਼ਨ, ਫਾਲਸ ਨੈਰੇਟਿਵਸ ਦੇ ਨਾਲ ਭਰਿਆ ਪਿਆ ਆ। ਅ, ਕਹਿੰਦੇ ਵੀ ਇਹ ਜਿਹੜਾ Tool ਸੀਗਾ ਕਰਾਊਡ ਟੈਂਗਲ, ਇਹ ਵਰਤਿਆ ਜਾਂਦਾ ਸੀ ਇਨਵੈਸਟੀਗੇਟ ਕਰਨ ਦੇ ਲਈ ਵੀ ਕੌਣ ਇਹ ਸਾਰੀਆਂ ਚੀਜ਼ਾਂ ਕਰ ਰਿਹਾ ਆ, ਅ, ਕਿੱਥੋਂ ਡਿਸਇਨਫੋਰਮੇਸ਼ਨ ਤੁਰ ਰਹੀ ਆ, ਮਿਸਇਨਫੋਰਮੇਸ਼ਨ ਜਾਂ ਵਾਇਲੈਂਸ ਜਾਂ ਪੋਲੀਟੀਕਲੀ ਤੌਰ ਦੇ ਉੱਤੇ ਜਿਹੜੇ ਗਲਤ ਨੈਰੇਟਿਵ ਆ, ਕੌਣ ਜਿਹੜਾ ਉਹ ਤੁਰਿਆ ਰਿਹਾ ਆ। ਤਿੰਨ ਮਹੀਨੇ ਪਹਿਲਾਂ ਇਲੈਕਸ਼ਨ ਤੋਂ ਇਸ ਨੂੰ ਬੰਦ ਕਰਨ ਦੇ ਨਾਲ ਅ, ਜਿਹੜੇ ਪ੍ਰੋਪਾਗੈਂਡਾ ਕਰਨ ਵਾਲੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ, ਖਾਸ ਕਰਕੇ ਫੇਸਬੁੱਕ, ਇੰਸਟਾਗ੍ਰਾਮ ਦੇ ਉੱਤੇ ਇੱਕ ਵੱਡੀ ਜਿਹੜੀ ਆ ਉਹ ਖੁੱਲ੍ਹ ਜਿਹੜੀ ਮਿਲ ਜਾਊਗੀ। ਪੰਜਾਹ ਹਜ਼ਾਰ ਤੋਂ ਵੱਧ ਲੋਕਾਂ ਨੇ ਲੈਟਰਸ ਤੇ ਪਟੀਸ਼ਨਸ ਸਾਈਨ ਕਰਕੇ ਮੈਟਾ ਨੂੰ ਜਿਹੜੀਆਂ ਉਹ ਘੱਲੀਆਂ। ਉਹ ਕਹਿੰਦੇ ਵੀ ਭਾਈ ਘੱਟੋ ਘੱਟ ਛੇ ਮਹੀਨੇ ਹੋਰ ਚੱਲਦਾ ਰੱਖੋ, ਇਲੈਕਸ਼ਨਾਂ ਭੁਗਤਾ ਕੇ ਇਸ ਨੂੰ ਜਿਹੜਾ ਆ ਉਹ ਤੁਸੀਂ ਬੰਦ ਕਰਿਓ। ਰੈਗੂਲੇਟਰਸ ਜਿਨ੍ਹਾਂ ਦੇ ਵਿੱਚ European Commission, bipartisan group of U S senator ਤੇ ਕਾਂਗਰਸ ਮੈਂਬਰਸ, ਉਹਨਾਂ ਨੇ ਇਸ ਨੂੰ ਅ, ਕਿਹਾ ਵੀ ਇਹ ਬੰਦ ਕਰਨਾ ਕਰਾਊਡ ਟੈਂਗਲ ਇੱਕ ਰਿਸਕੀ ਕੰਮ ਜਿਹੜਾ ਉਹ ਹੋ ਸਕਦਾ ਹੈਗਾ ਆ। ਸੋ ਅ, ਅ, ਜਿਹੜਾ ਮੈਟਾ ਦਾ ਕਹਿੰਦੇ ਵੀ ਨਵਾਂ Tool ਆ, ਅ, ਇਹ ਹੁਣ ਲਿਮਿਟ ਕਰ ਦਿੱਤਾ ਗਿਆ ਹੈ। ਜੇ ਤੁਸੀਂ ਉਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਦੇਖਦੇ ਆ ਤਾਂ ਕਰਾਊਡ ਟੈਂਗਲ ਨੂੰ ਦੱਸਿਆ ਜਾ ਰਿਹਾ ਵੀ ਉਹ ਅੱਜ ਤੋਂ ਸ਼ਟ ਡਾਊਨ ਜਿਹੜਾ ਉਹ ਅ, ਹੋ ਗਿਆ ਆ। ਮੈਟਾ ਦੇ ਸਪੋਕਸਵੂਮਨ ਆ, ਉਹਨਾਂ ਨੇ ਕਮੈਂਟ ਤਾਂ ਇਸ ਦੇ ਉੱਤੇ ਹਾਲ ਦੀ ਘੜੀ ਨਹੀਂ ਕੀਤਾ, ਪਰ ਉਹਨਾਂ ਦੀ ਵੈਬਸਾਈਟ ਦੇ ਉੱਤੇ ਸ- ਸਾਫ਼ ਜਿਹੜਾ ਆ ਉਹ ਲਿਖਿਆ ਆ ਰਿਹਾ ਆ। ਰਿਸਰਚਰਸ ਜੋ ਕਿ ਇਸ ਡਾਟਾ ਨੂੰ, ਇਸ ਦੇ ਜ਼ਰੀਏ ਇਸ ਦੀ A P I ਨੂੰ ਵਰਤਦੇ ਸੀ ਇਹ ਦਿਖਾਉਣ ਦੇ ਲਈ ਵੀ ਕਿੱਥੇ ਕਿੱਥੇ ਡਿਸਇਨਫੋਰਮੇਸ਼ਨ, ਮਿਸਇਨਫੋਰਮੇਸ਼ਨ ਜਾਂ ਸਪਰੈਡ ਆਫ ਵਾਇਲੈਂਸ ਇਹਦੇ ਕਰਕੇ ਹੁੰਦਾ ਆ ਇਸ Tool ਦੀ ਹੈਲਪ ਦੇ ਨਾਲ, ਉਹਨਾਂ ਸਾਰਿਆਂ ਦੇ ਲਈ ਖਾਸਾ ਜਿਹੜਾ ਇਹ ਮੁਸ਼ਕਲ ਅ, ਬਣ ਜਾਊਗਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਜਿਹੜਾ Tool ਆ ਉਹ ਲਾਂਚ ਕੀਤਾ ਗਿਆ ਸੀਗਾ ਅ, ਤੇ ਇਵੈਂਚੁਅਲੀ ਬਜ਼ਫੀਡ, C N N, Vox, Facebook ਨੇ ਇਸ ਨੂੰ ਦੋ ਹਜ਼ਾਰ ਸੋਲਾਂ ਚ ਖਰੀਦਿਆ ਤੇ ਇਹਨਾਂ ਸਾਰਿਆਂ ਦੇ ਲਈ ਜਿਹੜਾ ਆ ਉਹ ਅ, ਪੇਸ਼ ਜਿਹੜਾ ਉਹ ਕੀਤਾ ਸੀ ਤਾਂ ਜੋ ਮੀਡੀਆ ਪਾਰਟਨਰਸ ਆ ਇਸ ਨੂੰ ਅ, ਜਿਹੜਾ ਈਜ਼ੀਲੀ ਜਿਹੜਾ ਉਹ ਚੈੱਕ ਕਰ ਸਕਣ। ਸੋ ਇਸੇ ਦਰਮਿਆਨ ਹੀ ਆਪਾਂ ਦੇਖਿਆ ਸੀ ਵੀ ਬਹੁਤ ਸਾਰੇ ਜਿਹੜੇ ਫਾਲਸ ਨੈਰੇਟਿਵਸ ਆ ਜਾਂ ਗਲਤ ਇਨਫੋਰਮੇਸ਼ਨ ਆ ਉਹ ਇਸ Tool ਦੇ ਜ਼ਰੀਏ ਫੜੀ ਜਾਂਦੀ ਸੀ। ਅ, ਹੁਣ ਇਸ ਦੇ ਬੰਦ ਹੋਣ ਦੇ ਨਾਲ ਉਹਨਾਂ ਲੋਕਾਂ ਨੂੰ ਜਿਹੜਾ ਕਹਿੰਦੇ ਵੀ ਖੁੱਲ੍ਹਾ ਹੱਥ ਮਿਲ ਜਾਵੇਗਾ।